ਢਾਲਿਆ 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 ਫੜ ਗਈ ਨੂੰ ਢਾਲਿਆ ਓ ਢਾਲਿਆ ਢਾਲਿਆ ਹੈਪੀ ਹੋਲੀ ਹੈਪੀ ਹੋਲੀ ਹੈ ਹੈਪੀ ਹੋਲੀ ਹੈ
ਹੈਪੀ ਦੇ ਕੋਈ ਰੰਗ ਲਾਉਣ ਦਾ ਫਾਇਦਾ ਹੀ ਨਹੀਂਗਾ।
ਮੇਰੇ ਵੀ ਤਾਂ ਚਾਚੀ ਨੇ ਲਾ ਚਾਚਾ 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 ਚਾਚਾ
ਆਇਆ ਵੀਰ ਕਿੱਧਰ ਬੈਠਾ ਚੜ ਕੇ?
ਪਾਪਾ ਚੱਲ ਹੁਣ ਤਾਂ ਹੋ ਗਿਆ ਤੇਰਾ ਫੋਨ ਖਤਮ, ਹੁਣ ਤੇਰਾ ਫੋਨ ਹੋ ਗਿਆ।
ਅੱਖ ਤੇ
ਉਹ ਅੱਖ 'ਚ ਨਹੀਂ ਪੈਂਦਾ ਹੁੰਦਾ ਯਾਰ ਇਹ।
ਤੂੰ ਤਾਂ ਰਹਿਣ ਦੇ ਫਿਰ
ਇਹ ਖੜਦਾ ਨੀ, ਮੂੰਹ ਤੇ ਪਤਾ ਨੀ ਕੀ ਲਾਇਆ ਇਹਦੇ। ਆ ਵੀ ਲੈ, ਇਹਦੇ ਉੱਤੇ ਹੀ ਖੜੀ ਜਾਂਦਾ ਰ- ਰੰਗ ਚ
ਕੀ ਲਾ ਕੇ ਆਈ ਆ ਕਰਨੇ ਮੂੰਹ ਤੇ?
ਕੁਛ ਨਾ ਕੁਛ ਤਾਂ ਲਾ ਕੇ ਆਈ ਹੈ
ਕੱਲ ਦੇ ਲੋਸ਼ਨ ਲਾਇਆ ਸੀ ਮੂੰਹ ਵੀ
ਹਾਂ ਵੇ ਆਏ
ਮੈਂ ਵੀ ਲਾ ਕੇ ਆਉਣੀ ਯਾਰ, ਮੇਰੇ ਫੈਂਸ ਹੋ ਜਾਣਗੀਆਂ
ਧੋ ਕੇ ਆਈ
ਕੱਲ ਮੇਰੇ ਮੇਰੇ ਵੀ ਲੋਸ਼ਨ ਲਾਇਆ ਸੀ ਦੇ ਦੇ ਉਹ ਤੇਰਾ ਅੱਧਾ
ਮੂੰਹ ਧੋਤਾ ਕੱਲਾ ਪਾਣੀ ਨਾਲ। ਹਾਂ ਤੇ ਅੱਖ ਤੇ ਪੈ ਗਿਆ
ਰੰਗ ਵੀ ਲੈ ਆਇਆ ਕਰਾਂ।
ਆ ਤੇਰੇ ਗੁਲਾਬੀ ਰੰਗ ਬਹੁਤ ਸੋਹਣਾ ਲੱਗਦਾ ਯਾਰ।
ਲਾਉਂਦਾ ਤਾਂ ਹੈ ਨਹੀਂ ਯਾਰ
ਇਹ ਬੰਦੇ ਨੇ ਆਪ ਹੀ ਲਾਇਆ ਰੰਗ।
ਚਾਚਾ ਤੇਰੇ ਵੀ ਲਾਈਏ, ਦੇ ਦੇ।
ਮੈਂ ਧਿਆਨ ਨਾਲ ਲਾਉਂਦੀ ਆ, ਉਹ ਮੈਂ ਧਿਆਨ ਨਾਲ ਲਾਉਂਦੀ ਆ ਮੈਂ ਹੱਥ
ਹੋਲੀ ਹੋਲੀ ਹੋਲੀ
ਇੱਥੇ ਇੱਥੇ ਥੱਲੇ ਥੱਲੇ ਲਾ।
ਰੁਕ ਤੇਰੇ ਅੱਖਾਂ 'ਚ ਨਹੀਂ ਡਾਲਦੀ ਮੈਂ
ਲੋ ਹੋਲੀ ਦੀ ਤਿਆਰੀ ਹੋ ਰਹੀ ਹੈ ਪੂਰੀ।
ਮੈਂ ਬਦਲਾ ਲੈ ਲਿਆ।
ਕਿਤੋਂ ਬਦਲਾ ਲੈਣਾ ਹੈ?
ਤੇਰਾ ਦੀ ਗੁਬਾਰਾ ਲਈ ਦਾ ਕਰ ਥੱਲੋਂ ਕਰਨੇ
ਮੈਂ ਅੱਛਾ
ਐਡਾ ਸੀਗਾ
ਲਓ ਨਿੱਕੇ ਨਿੱਕੇ ਗਵਾਰੇ ਆ
ਆਉਂਗਾ ਆ ਕੇ ਬੁਲਾਇਆ
ਗਵਾਰੇ ਭਰੀ ਜਾਂਦੇ ਪਾਣੀ ਨਾਲ ਤੇ
ਇਹ ਮੈਂ ਫਲਾਇਆ
ਉਹ ਨਿਕਲ ਗਿਆ ਬਾਹਰ
ਓਏ। ਲੈ ਥੋਤਰ ਨਹੀਂ ਭਰਿਆ ਨੇ, ਮੈਨੂੰ ਲੱਗਦਾ ਮੈਨੂੰ ਭਰਨੇ ਪੈਣੇ ਆ।
ਕਰਨੇ ਤੈਨੂੰ ਪਤਾ ਨਹੀਂ, ਨਿੱਕੀ ਹੁੰਦੀ ਵੀ ਸਾਰਾ ਦਿਨ ਹੀ ਸਾਈਕਲ ਜਿਹਾ ਲੋਟ ਕਰੀ ਜਾਂਦੀ ਸੀ, ਤੇਰੇ ਆਈ ਗੁਬਾਰੇ ਜੇ ਭਰੀ ਜਾਣੇ ਆ ਨਾ ਇਹ ਤੋਂ ਕੋਈ ਭਰਿਆ ਜਾਣਾ ਕਦੇ ਕਦੇ ਕੁਛ ਚੱਕ ਲਿਆਉਂਦੀ ਆ, ਕਦੇ ਕੁਛ ਚੱਕ ਲਿਆਉਂਦੀ ਆ।
ਓਏ। ਵੀ ਹੁਣ ਤੂੰ ਹੋਲੀ ਕਰਕੇ ਪਰੇ ਕਰ ਲੈ 10 ਮਿੰਟ
ਕਰਨੇ ਤੋਂ ਕੁਛ ਨਹੀਂ ਹੋਣਾ ਨਾ ਨਾ।
ਲੈ ਬੁਲਬੁਲੇ ਦੋ ਬੁਲਬੁਲੇ
ਲੈ ਇਹ ਲੈ ਲੈ ਤੇ ਜੇ ਨਾ ਫੁੱਲੇ?
ਹੁਣ ਦੇਖੋ ਬੁਲਬੁਲੇ ਫੁੱਲਦੇ ਆ ਗਈ ਮੈਂ ਫਿਰ ਤੁਸੀਂ ਵੀ ਇੱਥੇ ਮੈਂ ਵੀ
ਤੈਨੂੰ ਬੁਲਾਵਾਂਗੇ ਦੋ ਦੋ
ਤੈਨੂੰ ਬੁਲਾਵਾਂਗੇ।
ਢਾਲਿਆ ਢਾਲਿਆ ਢਾਲਿਆ, ਫੜ ਗਈ ਨੂੰ ਢਾਲਿਆ, ਓ ਢਾਲਿਆ ਢਾਲਿਆ। ਇਹ ਵੇਖ ਵੀ ਆਈ ਤਕੜੀ ਆ। ਵਾਹ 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 ਬਈ, ਤਕੜੀ ਤਕੜਾ ਚੱਲਿਆ ਪਰ ਓ।
ਆਹ ਬਈ ਪਵਾ ਲਿਆ।
Happy Holi happy Holi
Hello guys ਆਈ ਵੀ ਰੰਗ ਜਿਹਾ ਲਾਏ ਤੋਂ ਬਾਅਦ ਤਲੇ ਵਾਲੀ ਅਰਗੀ ਲਾਈ ਜਿਹੜੀ ਕਰਦੀ ਹੁੰਦੀ ਉਹ।
ਕੌਣ?
happy guys hello guys
Hello guys
Hello guys ਵੀਰੇ, ਹੋਲੀ ਖੇਡ ਲੋ ਗਾਇਸ ਵੀਰੇ, ਅਸੀਂ ਖੇਡ ਰਹੇ ਹਾਂ। ਦੇਖੋ ਗਾਇਸ ਵੀਰੇ, ਅਸੀਂ ਕਿਵੇਂ ਲੱਗ ਰਹੇ ਹਾਂ, ਦੱਸੋ ਕਮੈਂਟ 'ਚ ਜ਼ਰੂਰ। ਦੇਖਦੇ ਹਾਂ, ਕੋਲ ਇਹਨਾਂ ਦਾ ਹੋਇਆ ਨਹੀਂ।
ਫੜ ਕੇ ਲਵਾਈ ਜਾਂਦਾ।
ਗਾਈਜ਼ ਵੀਰੇ ਅਸੀਂ ਪੂਰੇ ਰੰਗ ਚੁੱਕੇ ਹਾਂ ਤੇ ਚਾਚੀ ਬਹੁਤ ਡਰ ਰਹੀ ਹੈ।
ਨਹੀਂ ਮੈਂ ਡਰ ਨਹੀਂ ਰਹੀ।
ਤੇ ਫਿਰ ਵੀ ਅਸੀਂ ਘੋਲ ਕਰਕੇ ਚਾਚੀ ਦੇ ਰੰਗ ਲਾ ਚੁੱਕੇ ਹਾਂ। ਆਹ ਦੇਖੋ।
ਹਾਏ ਮੇਰੇ ਮੂੰਹ 'ਚ ਵੀ ਪਾਤਾ ਰੰਗ।
ਦੇਖੋ ਗਾਈਜ਼ ਵੀਰੇ ਨੂਰ।
ਅੱਧੇ ਬੰਦੇ ਉਹ ਬਣਾ ਰਹੇ ਆ
ਅਰੇ Holi ਨਿਕਲ ਗਈ ਆ ਇਹ ਗੁਬਾਰੇ ਭਰੀ ਜਾਂਦੇ ਉੱਤੇ।
ਆਹ ਦੇਖੋ। ਆਹ ਕਿਰਨ ਹੈ ਇਹ ਗੁਬਾਰੇ ਭਰ ਰਹੀ ਹੈ।
ਕਰਨੇ ਆਈ Holi ਨਾ ਲੱਗਿਆ ਹੀ ਨਹੀਂ ਕੱਢਣਾ ਕਦੇ ਗੁਬਾਰੇ ਭਰਨ ਨੂੰ। ਆਈ ਹਟੇ ਬਈ ਆਈ ਹਟੇ।
ਆਹ ਦੇਖੋ
ਕਹਿੰਦੇ ਅਸੀਂ ਹਟ ਗਏ
ਬਈ ਅਸੀਂ ਹਟ ਗਏ ਇਹ ਹਲ ਵੇ ਕੀ ਆ?
ਸਵਾਰੀ ਆਪਣੇ ਬੁਲਬੁਲਿਆਂ ਦੀ ਆਪ ਜ਼ਿੰਮੇਵਾਰ ਆ ਜੀ।
ਉਹ ਵੇ ਉਹ
ਹਰਾ ਜਿਹਾ ਹਰਾ ਜਿਹਾ ਲੈ ਲਾ।
ਆਇਆ ਆਇਆ ਇੱਧਰ ਆਇਓ।
ਇੱਕ ਮਿੰਟ ਹਜੇ ਮੈਂ ਉਹਨਾਂ ਦੁਕਾਨ ਤੋਂ ਹੋ ਕੇ ਆਉਂਦਾ।
ਜੇ ਰੰਗ ਵੀ ਲੈ ਆਈ ਪਾਪਾ ਰੰਗ ਹੈ ਨਹੀਂ।
ਚੰਗਾ।
ਰੰਗ ਤੇ ਗੁਬਾਰੇ ਦੋਵੇਂ ਲੈ ਆਈ।
ਗੁਬਾਰੇ ਕਰਨੇ ਯਾਰ ਪਾਣੀ ਨਾਲ। ਚੱਕ
ਟ੍ਰੈਂਡ ਤੇ ਵੀ ਲਾਓ।
ਸਟੈਂਡ ਤੇ ਤਾਂ ਚਾਚੀ ਨੇ ਆਪ ਹੀ ਲਾ ਲਿਆ।
Happy Holi happy Holi happy Holi happy Holi happy Holi happy Holi ਆਇਆ ਆਇਆ ਕਰਨੇ ਕਰਨੇ ਵੀ ਆਇਆ ਆਇਆ।
ਪਾਉਣਾ
ਕਰ ਰਿਹਾ ਨਹੀਂ ਨਾ ਖਾ
ਆ ਜਾ ਕਰਨੇ।
ਆ ਜਾ ਆ ਜਾ, ਆ ਜਾ।
ਆਇਆ ਆਇਆ।
ਹਾਏ ਲੈ ਬਸ ਨੂਰ ਹੀ ਢਾਲੀ ਬਸ ਲੈ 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 ਲੈ।
ਆ ਵੇਖ ਲਓ ਮੈਂ ਆਪੇ ਲਾ ਗਈ
ਪੁੱਤ ਤਾਂ ਨਾ ਖਲਾਰ ਲੈ ਲਾ ਦੇ।
ਕੈਮਰਾ ਸਿੱਧਾ ਕਰ ਕੈਮਰਾ।
ਹੁਣ ਲਵਾ ਲਾ ਅੱਖਾਂ ਨੀਚੇ ਰੱਖ।
ਆ ਕੰਨ ਚ ਪਾ ਦੇ ਕਿਹੜਾ?
ਬਾਤ ਸਾਡੇ ਮੁਝਾ ਆਇਆ ਮੇਰੇ ਖਿਲਾਫ ਪਾਣੀ
ਕੰਨ ਚ ਵੀ ਪਾਤਾ।
ਵੀਡੀਓ ਬਣਾ ਲਈ ਵੀਡੀਓ।
ਲੈ
ਹੁਣ ਖੇਡਣਾ ਨਾ ਆ ਖੇਡਣੀ ਆਈ ਫਿਰ। ਮੇਰੇ ਵੀ ਨੱਕ ਕੰਨ ਚ ਪਾਇਆ ਸੀ ਜਰਾ।
ਕਿਰਨ ਵਾਲੀ ਬਣਾ ਕਿਰਨ ਵਾਲੀ।
ਮੇਰੇ ਕੰਨ ਵਾਲੇ ਮੇਰੇ ਕੰਨ
ਹੱਥ ਧੋ ਲੈਂਦੇ।
ਲਓ ਜੀ, ਅਸੀਂ ਆਪਣੇ ਅੱਜ ਦੀ ਹੋਲੀ ਤੇ ਸਾਡੀ video ਕਿੱਦਾਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, video ਲਾਈਕ ਕਰ ਦੇਣਾ ਤੇ ਹੈਪੀ ਹੋਲੀ ਸਾਰਿਆਂ ਨੂੰ।